ਪੀਕ ਸਮਿਟ ਕੀਤੀਆਂ ਨੇ, ਐਵਰੈਸਟ ਬੇਸ ਕੈਂਪ ਕੀਤਾ ਹੋਇਆ ਮੈਂ, ਇੱਕ ਕੰਗਯਾਤਸੇ ਪੀਕ ਹੈਗੀ ਹੈ ਲੇਹ ਲਦਾਖ 'ਚ, ਉਹ ਸਮਿਟ ਕੀਤੀ ਹੈ। ਸੋ ਇਸ ਵਾਰੀ mount menthosa ਆਪਾਂ ਸਮਿਟ ਕੀਤੀ। ਦੇਸ਼ ਦਾ ਝੰਡਾ ਲਹਿਰਾਣਾ, ਖਾਲਸਾ ਦਾ ਝੰਡਾ ਲਹਿਰਾਣਾ, BJP ਦਾ ਝੰਡਾ ਲਹਿਰਾਣਾ, ਉਹ ਸਾਡਾ ਮਿਸ਼ਨ ਸੀਗਾ, ਆਪਾਂ ਉਹ ਮਿਸ਼ਨ ਅਕੰਪਲਿਸ਼ ਕੀਤਾ। ਉੱਥੇ ਆਪਾਂ 2 ਰਾਤ ਰਹਿਣੇ ਸੀਗੇ, ਬਟ ਇੰਨੀ ਸਨੋਫਾਲ ਹੋ ਗਈ ਕਿ ਆਪਾਂ ਨੂੰ 5 ਰਾਤ ਉੱਥੇ ਹੀ ਵੇਟ ਕਰਨਾ ਪਿਆ। ਫਸ ਗਏ ਉੱਥੇ, ਸਨੋਫਾਲ ਇੰਨੀ ਹੋ ਰਹੀ ਸੀਗੀ, ਰਿਸੋਰਸਿਸ ਲਿਮਿਟਿਡ ਹੁੰਦੀ ਹੈ, ਰਾਸ਼ਨ ਲਿਮਿਟਿਡ ਹੁੰਦਾ। ਤੇ ਉਹ 10, 15, 20 ਸੈਕਿੰਡ ਦੀ ਜਿਹੜੀ ਫਾਲ ਸੀਗੀ, ਉਹ ਇੱਦਾਂ ਹੁੰਦਾ ਕਿ ਤੁਹਾਡੀ ਪੂਰੀ ਲਾਈਫ ਤੁਹਾਡੀ ਅੱਖਾਂ ਸਾਹਮਣੇ ਫਲੈਸ਼ ਹੋ ਜਾਂਦੀ ਹੈ। ਨੇਚਰ ਤੁਹਾਨੂੰ ਬਹੁਤ ਕੁਝ ਸਿਖਾਉਂਦਾ ਹੈ, ਸੈਲਫ ਇੰਟਰੋਸਪੈਕਸ਼ਨ ਦਾ ਟਾਈਮ ਦਿੰਦਾ, ਤੁਹਾਨੂੰ ਮੈਂਟਲ ਕਲੈਰਿਟੀ ਹੋ ਜਾਂਦੀ ਹੈ, ਇੱਕ ਰੀਸੈਟ ਜਿਹੜਾ ਬੰਦਾ ਹੋ ਜਾਂਦਾ ਕਹਿੰਦੇ। ਮਾਊਂਟੇਨਸ ਐਂਡ ਪੀਕਸ ਹੈਗੀਆਂ ਨੇ ਜਿਹਦੇ ਉੱਤੇ ਗਵਰਨਮੈਂਟ ਉਹਨਾਂ ਨੂੰ ਪ੍ਰਮੋਟ ਕਰਕੇ ਉਹਦੇ ਉੱਤੇ ਕੁਝ ਇਕੋਨਮੀ, ਟੂਰਿਜ਼ਮ ਦੀ ਇਨਕਮ ਜਨਰੇਟ ਕਰ ਸਕਦੀ ਹੈ। ਨੇਪਾਲ ਇੰਨੀ ਇਕਨੋਮਿਕਲੀ ਬਹੁਤ ਰਿਚ ਕੰਟਰੀ ਨਹੀਂ ਹੈਗੀ, ਬਟ ਮਾਊਂਟੇਨੀਅਰਿੰਗ ਦੇ ਵੱਲ ਉਹਨਾਂ ਦੀ ਪੂਰੀ ਇੱਕ ਇਕੋਨਮੀ ਚੱਲਦੀ ਹੈ ਇਹਦੇ 'ਤੇ।
ਇਨਸਾਨ ਦੀ ਫਿਤਰਤ ਹੈ ਕਿ ਉਹਨੂੰ ਕਾਰਨਾਮੇ ਕਰਨੇ ਪਸੰਦ ਨੇ, ਵੱਖ-ਵੱਖ ਤਰੀਕੇ ਦੀਆਂ ਜਿਹੜੇ ਆ ਮੁਕਾਮ ਹਾਸਲ ਕਰਨੇ ਪਸੰਦ ਨੇ। ਉਸੇ ਤਰੀਕੇ ਦੇ ਨਾਲ ਕਈ ਨੌਜਵਾਨ ਨੇ ਜਿਹੜੇ ਜਾਂ ਕਈ ਲੋਕ, ਹਿਊਮਨ ਬੀਇੰਗਸ ਆਪਾਂ ਕਹਿ ਸਕਦੇ ਹਾਂ, ਇਨਸਾਨ ਜਿਹੜੇ ਨੇ ਉਹ ਡਿਫਰੈਂਟ ਡਿਫਰੈਂਟ ਤਰੀਕੇ ਦੇ ਕਾਰਜ ਜਿਹੜੇ ਨੇ ਉਹ ਕਰਦੇ ਰਹਿੰਦੇ ਨੇ। ਪਰ ਜੇ ਹੁਣ ਗੱਲ ਕਰੀਏ ਅਸੀਂ ਇਸ ਟਾਈਮ ਤੇ ਸਿੰਦੂਰ ਆਪਰੇਸ਼ਨ ਜਿਹੜਾ ਹੋਇਆ ਉਸ ਨੂੰ ਲੈ ਕੇ ਇੱਕ ਨੌਜਵਾਨ ਨੇ ਇੱਕ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ ਵੱਡੇ ਕਾਰਨਾਮੇ ਕੀਤੇ। ਇੱਕ ਵੱਡੀ ਚੋਟੀ ਜਿਹੜੀ ਨੇ, ਇੱਕ ਪਹਾੜ ਜਿਹੜਾ ਉਹ ਸਰ ਕਰਕੇ ਆਏ ਨੇ। ਮੈਂਥੋਸਾ ਇੱਕ ਚੋਟੀ ਹੈਗੀ ਹੈ, ਇੱਕ ਪਹਾੜ ਹੈਗਾ ਜਿਹਨੂੰ ਸਰ ਕਰਕੇ ਆਏ ਨੇ। ਔਰ ਕੌਣ ਨੇ ਉਹ ਨੌਜਵਾਨ, ਉਹ ਤਾਂ ਗੱਲ ਕਰਾਂਗੀ, ਪਰ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਕਿ ਉੱਥੇ ਜਾ ਕੇ ਉਹਨਾਂ ਨੇ BJP ਦਾ ਝੰਡਾ ਲਹਿਰਾਇਆ, ਉਹਨਾਂ ਨੇ ਦੇਸ਼ ਦਾ ਝੰਡਾ ਲਹਿਰਾਇਆ ਔਰ ਉਹਨਾਂ ਨੇ ਖਾਲਸਾਈ ਝੰਡਾ ਉੱਥੇ ਲਹਿਰਾਇਆ। Arjun Bajwa ਜਿਹੜੇ ਕਿ BJP ਦੇ ਲੀਡਰ, ਵਾਈਸ ਪ੍ਰੈਜ਼ੀਡੈਂਟ ਨੇ BJP ਦੇ, ਫਤਿਹ ਜੰਗ ਬਾਜਵਾ ਉਹਨਾਂ ਦੇ ਬੇਟੇ ਨੇ। ਬਹੁਤ ਹੀ ਜ਼ਿਆਦਾ ਟੈਲੈਂਟਡ ਨੌਜਵਾਨ ਹੈਗੇ ਨੇ, ਕਿਉਂਕਿ ਉਸ ਦੇ ਨਾਲ ਨਾਲ ਜਿਹੜੀਆਂ ਇਸ ਤਰੀਕੇ ਦੀਆਂ ਮੁਸ਼ਕਿਲ ਕੰਮਾਂ ਨੂੰ ਹੱਥ ਪਾਉਂਦੇ ਨੇ, ਉਸ ਦੇ ਨਾਲ ਉਹ ਪੌਪ ਮਿਊਜ਼ਿਕ ਜਿਹੜਾ ਹੈ ਉਹਦੇ ਸ਼ੌਕੀਨ ਨੇ ਔਰ ਉਹਨਾਂ ਦੀ ਐਲਬਮ ਆ ਚੁੱਕੀਆਂ ਨੇ। ਉਸ ਦੇ ਨਾਲ ਹੀ ਉਹ ਮਿਊਜ਼ਿਕ ਕੰਪੋਜ਼ਰ ਵੀ ਨੇ। ਗੱਲਬਾਤ ਕਰਾਂਗੇ, ਅੱਜ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ma'am, thank you so much.
ਤੁਸੀਂ ਐਡੀ ਵੱਡੀ ਹਿੰਮਤ ਕਰਕੇ ਆਏ ਹੋ ਔਰ ਖਾਸ ਕਰਕੇ ਜਜ਼ਬਾ ਆਣਾ ਕਿ ਦੇਸ਼ ਦੇ ਵਾਸਤੇ ਇੱਕ ਜੇ ਦੇਸ਼ ਨੇ ਇੱਕ ਵੱਡਾ ਫਤਿਹ ਹਾਸਿਲ ਕੀਤੀ ਹੈ ਤੇ ਫਤਿਹ ਜੰਗ ਬਾਜਵਾ ਜੀ ਦੇ ਬੇਟੇ Arjun Bajwa ਵੀ ਕਹਿੰਦੇ ਨੇ ਕਿ ਮੈਂ ਵੀ ਕੋਈ ਨਾ ਕੋਈ ਡਿਫਰੈਂਟ ਕੰਮ ਕਰਨਾ ਹੈ ਔਰ ਮੈਂਥੋਸਾ ਜਿਹੜੀ ਇੱਕ ਉਹ ਹੈਗੀ ਹੈ ਬਹੁਤ ਉੱਚੀ ਚੋਟੀ ਉਹ ਤੁਸੀਂ ਸਰ ਕਰਕੇ ਆਏ ਹੋ। ਮੁਸ਼ਕਿਲ ਸੀਗਾ ਕੰਮ? ਕਿਉਂਕਿ ਬਹੁਤ ਡੈਲੀਕੇਟ ਹੋ ਤੁਸੀਂ basically, artistic point of View ਦੇ ਨਾਲ ਮੈਂ ਪੁੱਛ ਰਹੀ ਹਾਂ, ਆਰਟਿਸਟਿਕ ਮਾਈਂਡ ਦੇ ਹੈਗੇ ਹੋ ਬੇਸਿਕਲੀ ਤੁਸੀਂ।
ਜੀ ਮੈਮ, ਚੈਲੰਜਿੰਗ ਤਾਂ ਹਮੇਸ਼ਾ ਹੁੰਦਾ, ਬਟ ਡੈਲੀਕੇਟ ਨਹੀਂ ਕਹਿ ਸਕਦੇ। ਇੱਕ ਤਰੀਕੇ ਨਾਲ ਮਾਊਂਟੇਨੀਅਰਿੰਗ ਮੇਰਾ ਹਮੇਸ਼ਾ ਪੈਸ਼ਨ ਰਿਹਾ। ਬੋਰਡਿੰਗ ਸਕੂਲ ਦੇ ਦਿਨਾਂ ਤੋਂ ਹੀ ਲੈ ਕੇ ਅੱਜ ਤੱਕ ਬਹੁਤ ਸਾਰੇ ਮੈਂ ਹਾਈ ਆਲਟੀਟਿਊਡ ਟਰੈਕਸ ਕੀਤੇ ਹੈ, ਪੀਕ ਸਮਿਟ ਕੀਤੀਆਂ ਨੇ, ਐਵਰੈਸਟ ਬੇਸ ਕੈਂਪ ਕੀਤਾ ਹੋਇਆ ਮੈਂ, ਇੱਕ ਕੰਗਯਾਤਸੇ ਪੀਕ ਹੈਗੀ ਹੈ ਲੇਹ ਲਦਾਖ 'ਚ, ਉਹ ਸਮਿਟ ਕੀਤੀ ਹੈ। ਸੋ ਇਸ ਵਾਰੀ mount menthosa ਆਪਾਂ ਸਮਿਟ ਕੀਤੀ ਐਂਡ ਚੈਲੰਜਿੰਗ ਹੁੰਦਾ ਹੀ ਹੁੰਦਾ ਇਹੋ ਜਿਹੀਆਂ ਕੰਡੀਸ਼ਨਸ ਦੇ ਵਿੱਚ, ਕਿਉਂਕਿ ਮਾਈਨਸ ਦੇ ਵਿੱਚ ਟੈਂਪਰੇਚਰ ਹੁੰਦਾ, -6 ਟੂ -10 ਵੇਰੀ ਕਰਦਾ, ਜ਼ਿਆਦਾ ਵੀ ਹੋ ਸਕਦਾ, ਘੱਟ ਵੀ, ਐਂਡ 22,000 ਫੁੱਟ ਦੀ ਹਾਈਟ ਤੇ ਹਿਊਮਨ ਬਾਡੀ ਲਈ ਕੋਪ ਕਰਨਾ ਉਸ ਐਨਵਾਇਰਮੈਂਟ 'ਚ ਥੋੜ੍ਹਾ ਮੁਸ਼ਕਿਲ ਤਾਂ ਹੁੰਦਾ ਹੀ ਹੈ। ਬਟ ਇਹੀ ਲਾਈਫ ਹੈ, ਆਪਾਂ ਚੈਲੰਜਸ, ਆਬਸਟੀਕਲਸ ਓਵਰਕਮ ਕਰਦੇ ਹਾਂ ਤੇ ਇੱਕ ਜਿਹੜਾ ਸਾਡਾ ਗੋਲ ਸੀਗਾ ਇਹ ਪੀਕ ਸਮਿਟ ਕਰਨਾ, ਦੇਸ਼ ਦਾ ਝੰਡਾ ਲਹਿਰਾਉਣਾ, ਖਾਲਸਾ ਦਾ ਝੰਡਾ ਲਹਿਰਾਉਣਾ, BJP ਦਾ ਝੰਡਾ ਲਹਿਰਾਉਣਾ, ਉਹ ਸਾਡਾ ਮਿਸ਼ਨ ਸੀਗਾ, ਆਪਾਂ ਉਹ ਮਿਸ਼ਨ ਅਕੰਪਲਿਸ਼ ਕੀਤਾ।
ਜਦੋਂ ਉੱਥੇ ਪਹੁੰਚੇ ਤਾਂ ਤੁਹਾਨੂੰ ਮਤਲਬ ਉਸ ਤੋਂ ਪਹਿਲੇ ਬਹੁਤ ਸਾਰੀ, ਕਿਉਂਕਿ ਹਾਈਟ ਬਹੁਤ ਹੁੰਦੀ ਹੈ, ਬੇਸ ਕੈਂਪ ਤੋਂ ਲੈ ਕੇ ਉੱਪਰ ਤੱਕ ਜਾਣਾ ਔਰ ਉਹਦੇ ਵਿੱਚ ਕਾਫੀ ਸਟਰਗਲ ਹੁੰਦੀ ਹੈ। ਇੱਕ ਤਾਂ ਕਿੰਨੇ ਆਵਰਸ ਜਾਂ ਕਿੰਨੇ ਦਿਨ ਲੱਗੇ, ਤੁਸੀਂ ਸ਼ੁਰੂਆਤ ਕਦੋਂ ਕੀਤੀ ਔਰ ਕਦੋਂ ਉੱਥੇ ਪਹੁੰਚੇ? ਉਹਦੇ ਬਾਅਦ ਜਦੋਂ ਹੱਥ 'ਚ ਝੰਡੇ ਲੈ ਕੇ ਤੁਸੀਂ ਤਿੰਨੋਂ ਉੱਥੇ ਲਹਿਰਾਏ, ਉੱਥੇ ਪੋਸਟ ਕੀਤੇ, ਤਾਂ ਡੈਫੀਨੇਟਲੀ ਉਹ ਇੱਕ ਜਿਹੜਾ ਪਿੱਛੇ ਸਟਰਗਲ ਸੀ, ਪੇਨ ਸੀ ਜਾਂ ਇੱਕ ਤਕਲੀਫ ਵੀ ਸੀਗੀ, ਡੈਫੀਨੇਟਲੀ ਹੁੰਦੀ ਹੈ ਕਿਉਂਕਿ ਸਾਰੇ ਮਾਹੌਲ ਦੇ ਵਿੱਚ ਉਹ ਦੋਨੋਂ ਐਕਸਪੀਰੀਐਂਸਸ ਸ਼ੇਅਰ ਕਰੋ ਆਪਣੇ।
ਮੈਮ, ਇਹ ਪੂਰਾ ਪ੍ਰੋਸੈਸ ਸੀਗਾ ਅਬਾਊਟ 15 16 ਦਿਨ ਲੱਗੇ ਸਾਨੂੰ। ਇੱਥੋਂ ਮਨਾਲੀ ਜਾਂਦੇ ਆ, ਪਰ ਉੱਥੇ 8 ਜੂਨ ਨੂੰ ਆਪਾਂ ਸਟਾਰਟ ਕੀਤਾ ਤੇ ਮਨਾਲੀ ਗਏ, we stayed there one night, and ਉਸ ਤੋਂ ਬਾਅਦ ਮਨਾਲੀ ਟੂ ਉਰਗੋਸ ਇੱਕ ਜਗ੍ਹਾ ਹੈਗੀ ਆ ਲਾਹੌਲ ਸਪੀਤੀ ਦੇ ਵਿੱਚ, ਉੱਥੇ ਬੇਸ ਕੈਂਪ ਹੁੰਦਾ 14,000 feet the. So we stayed there. Base camp ਤੋਂ ਲੈ ਕੇ ਜਿਹੜੀ ਚੋਟੀ ਹੈਗੀ ਆ ਉਹ ਸਮਿਟ ਕਰਨ 'ਚ ਵਿੱਚ ਤਿੰਨ ਕੈਂਪ ਹੋਰ ਹੁੰਦੇ ਆ, ਕੈਂਪ 1, ਕੈਂਪ 2, ਕੈਂਪ 3। ਉਹ ਅਕਲਾਈਮੇਟਾਈਜੇਸ਼ਨ ਲਈ ਹੁੰਦਾ। ਪਹਿਲਾਂ 14,000 ਆਪਾਂ ਬੇਸ ਕੈਂਪ 'ਚ ਸੀਗੇ, 3-4 ਨਾਈਟਸ ਆਪਾਂ ਉੱਥੇ ਰਹੇ। ਉਸ ਤੋਂ ਬਾਅਦ ਆਪਾਂ 17,000 ਫੁੱਟ 'ਤੇ ਕੈਂਪ 1 ਲੱਗਦਾ, 2-3 ਰਾਤਾਂ ਉੱਥੇ ਰਹੇ। ਫਿਰ ਕੈਂਪ 2 ਲਾਉਂਦੇ ਆ, ਉੱਥੇ ਆਪਾਂ 2 ਰਾਤ ਰਹਿਣੇ ਸੀਗੇ, ਬਟ ਇੰਨੀ ਸਨੋਫਾਲ ਹੋ ਗਈ ਕਿ ਆਪਾਂ ਨੂੰ 5 ਰਾਤ ਉੱਥੇ ਹੀ ਵੇਟ ਕਰਨਾ ਪਿਆ। ਸੋ ਕੈਂਪ 2 ਸੀਗਾ ਅਬਾਊਟ 19,000 ਫੀਟ ਤੇ ਫਿਰ ਕੈਂਪ 3 20,000, ਤੇ ਉਸ ਤੋਂ ਬਾਅਦ ਆਪਾਂ ਜਿਹੜੀ ਚੋਟੀ ਸਮਿਟ ਕਰਨ ਲਈ ਪੁਸ਼ ਕਰਦੇ ਹਾਂ। ਸੋ ਰਾਊਂਡ ਅਬਾਊਟ ਪ੍ਰੋਸੈਸ ਸਾਰਾ 15-16 ਦਿਨ ਦਾ ਸਾਡਾ ਸੀਗਾ ਐਂਡ ਚੈਲੰਜਿੰਗ ਸੀਗਾ ਕਿਉਂਕਿ ਆਪਾਂ ਸਨੋ 'ਚ ਫਸ ਗਏ ਉੱਥੇ, ਸਨੋਫਾਲ ਇੰਨੀ ਹੋ ਰਹੀ ਸੀਗੀ, ਰਿਸੋਰਸਿਸ ਲਿਮਿਟਿਡ ਹੁੰਦੀ ਹੈ, ਰਾਸ਼ਨ ਲਿਮਿਟਿਡ ਹੁੰਦਾ। ਸੋ ਉਹ ਸਾਰੀਆਂ ਚੀਜ਼ਾਂ ਨੂੰ ਓਵਰਕਮ ਕਰਨਾ ਇੱਕ ਮੈਂਟਲ ਸਟਰੈਂਥ ਚਾਹੀਦੀ ਹੁੰਦੀ ਹੈ, ਕਿਉਂਕਿ ਫਿਜ਼ੀਕਲੀ ਤਾਂ ਚਲੋ ਸਟਰੋਂਗ ਹੁੰਦੇ ਹੀ ਹੁੰਦੇ ਹੋ ਜੇ ਫਿਟਨੈਸ ਤੁਸੀਂ ਠੀਕ ਰੱਖ ਰਹੇ ਹੋ, ਬਟ ਇਹੋ ਜਿਹੇ ਸਿਚੁਏਸ਼ਨ ਜਦੋਂ ਤੁਹਾਡੇ ਕੋਲ ਮੋਬਾਈਲ ਨੈਟਵਰਕ ਨਹੀਂ ਹੈਗਾ, ਕੋਈ ਦੁਨੀਆ 'ਚ ਪਤਾ ਨਹੀਂ ਤੁਹਾਨੂੰ ਕੀ ਹੋ ਰਿਹਾ, ਉਸ ਇਕਾਂਤ ਦੇ ਵਿੱਚ ਜਿੱਦਾਂ ਸਟਰੋਂਗ ਰਹਿਣਾ ਬਹੁਤ ਚੈਲੰਜਿੰਗ ਹੁੰਦਾ ਜੀ।
ਫਿਰ ਉੱਥੇ ਪਹੁੰਚ ਕੇ ਜਿਹੜਾ ਐਕਸਪੀਰੀਅੰਸ ਹੋਇਆ ਇੱਕਦਮ, ਉਹ ਬੰਦਾ ਐਕਸਪਲੋਰ ਡਿਫਰੈਂਟ ਤਰੀਕੇ ਨਾਲ ਕਰਦਾ। ਜਦੋਂ ਉੱਥੇ ਤੁਸੀਂ ਜਿੱਤ ਫਤਿਹ ਹਾਸਿਲ ਕਰ ਲੈਂਦੇ ਹੋ, ਉੱਥੇ ਖੜੇ ਹੋ ਕੇ ਜਦੋਂ ਤੁਸੀਂ ਪੋਸਟਿੰਗ ਕੀਤੀ ਤਿੰਨੋਂ ਦੇ ਤਿੰਨੋਂ ਝੰਡਿਆਂ ਦੀ, ਉਹ ਫੀਲਿੰਗ ਕੀ ਸੀਗੀ?
ਮੈਮ, ਜੋ ਸਾਡੀ ਦੇਸ਼ ਦੀ ਸੈਨਾ ਨੇ ਸਾਡੇ ਦੇਸ਼ ਲਈ ਕੀਤਾ ਜਦੋਂ ਪਾਕਿਸਤਾਨ ਦੇ ਅਗੇਂਸਟ ਸਾਡੀ ਵਾਰ ਚੱਲ ਰਹੀ ਸੀ, ਉਹਦੇ ਸਾਹਮਣੇ ਤਾਂ ਬਹੁਤ ਛੋਟੀ ਚੀਜ਼ ਹੈ। ਬਟ ਇੱਕ ਟ੍ਰਿਬਿਊਟ ਸੀਗਾ ਮੇਰਾ ਕਿ ਆਪਣੀ ਸੈਨਾ ਨੂੰ ਇੱਕ ਟ੍ਰਿਬਿਊਟ। ਜਦੋਂ ਆਪਾਂ ਵਾਰ ਚੱਲ ਰਹੀ ਸੀਗੀ, ਆਪਾਂ ਸਾਰੇ ਸ਼ਾਂਤੀ ਨਾਲ ਇੱਥੇ ਸੁੱਤੇ ਸੀਗੇ ਆਪਦੇ ਆਪਦੇ ਘਰਾਂ 'ਚ, ਸੋ ਉਹਨਾਂ ਨੂੰ ਇੱਕ ਟ੍ਰਿਬਿਊਟ ਸੀਗਾ। ਐਂਡ ਜਦੋਂ ਸਮਿਟ ਕਰਨ ਜਿਸ ਦਿਨ ਆਪਾਂ ਚੱਲੇ ਸੀਗੇ, ਉਹ ਪੀਕ ਕਲਾਈਮ ਕਰਨ ਤੋਂ 100 ਮੀਟਰ ਪਹਿਲਾਂ ਇੱਕ ਐਵਲਾਂਚ ਆਇਆ। ਆਪਾਂ ਸਾਰੇ ਆਪਣੀ ਰੈਸਟ ਲੈ ਰਹੇ ਸੀਗੇ ਉੱਥੇ, ਐਵਲਾਂਚ ਆਇਆ। ਆਪਾਂ ਪੰਜ ਛੇ ਲੋਕ ਜਿਹੜੇ ਕਲਾਈਮ ਕਰ ਰਹੇ ਸੀ, ਮੇਰੇ ਨਾਲ ਸ਼ੈਰਪਾਸ ਤੇ ਗਾਈਡ, ਆਪਾਂ ਸਾਰੇ ਐਵਲਾਂਚ ਥੱਲੇ ਗਏ ਤੇ ਉਹ 10, 15, 20 ਸੈਕਿੰਡ ਦੀ ਜਿਹੜੀ ਫਾਲ ਸੀਗੀ, ਉਹ ਇਦਾਂ ਹੁੰਦਾ ਕਿ ਤੁਹਾਡੀ ਪੂਰੀ ਲਾਈਫ ਤੁਹਾਡੀ ਅੱਖਾਂ ਸਾਹਮਣੇ ਫਲੈਸ਼ ਹੋ ਜਾਂਦੀ ਹੈ, ਬਲੈਕ ਆਊਟ ਹੋ ਜਾਂਦਾ, ਬੰਦੇ ਨੂੰ ਸਮਝ ਨਹੀਂ ਆਉਂਦਾ, ਰਿਐਕਟ ਕਰਨ ਦਾ ਟਾਈਮ ਨਹੀਂ ਮਿਲਦਾ। ਸੋ ਉਹ ਚੈਲੰਜ ਨੂੰ ਓਵਰਕਮ ਕਰਕੇ ਐਵਲਾਂਚ ਚੋਂ ਬਾਹਰ ਆਏ। 1 in a million chances ਹੁੰਦੀਆਂ ਕਿ ਤੁਸੀਂ ਇੱਕ ਐਵਲਾਂਚ ਸਰਵਾਈਵ ਕਰ ਜਾਓ। So we survived it and we continued our mission, and ਜਦੋਂ ਤਿੰਨ ਝੰਡੇ ਲਹਿਰਾਏ, ਸੋ ਬਸ ਇੱਕ ਆਪਦੇ ਆਪ 'ਚ ਹੀ ਬਸ ਇੱਕ ਬਹੁਤ ਵਧੀਆ ਫੀਲਿੰਗ ਸੀਗੀ ਕਿ ਤੁਸੀਂ ਜੋ ਕੋਈ ਚੀਜ਼ ਤੁਹਾਡੀ ਮਿਸ਼ਨ ਹੁੰਦੀ ਹੈ, ਤੁਸੀਂ ਅਕੰਪਲਿਸ਼ ਕਰਦੇ ਹੋ ਤਾਂ ਹਮੇਸ਼ਾ ਵਧੀਆ ਲੱਗਦਾ। ਐਂਡ ਗੋਡ ਵਿਲਿੰਗਲੀ ਆਪਾਂ ਸਾਰੇ ਸੇਫ ਐਂਡ ਸਾਊਂਡ ਵਾਪਸ ਪਹੁੰਚੇ, ਕਿਸੇ ਨੂੰ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਥੋੜੀ ਬਹੁਤ minor cuts and all on the faces, ਇੱਕ ਬੰਦੇ ਦੀ ਲੱਤ ਵੀ ਟੁੱਟੀ ਸੀਗੀ, ਬਟ ਓਵਰਆਲ ਵਧੀਆ ਰਿਹਾ and challenging of course, but happy to be back and safe and sound back to our family.
Arjun, ਤੁਸੀਂ ਕਹਿੰਦੇ ਹੋ ਕਿ ਪਹਿਲੇ ਵੀ ਤੁਸੀਂ ਜਿਹੜਾ ਹੈ ਮਾਊਂਟੇਨਰਿੰਗ ਕਰਦੇ ਰਹੇ ਹੋ, ਇਹ ਪਹਿਲੀ ਵਾਰ ਨਹੀਂ ਤੁਸੀਂ ਕੀਤਾ। ਫਸਟ ਟਾਈਮ ਤੁਸੀਂ ਕਦੋਂ ਕੀਤਾ ਸੀਗਾ? ਔਰ ਫਿਰ ਇਹ ਮਤਲਬ ਕਿ ਕੰਟੀਨਿਊਟੀ ਤੁਹਾਡੀ ਇਸ ਤਰੀਕੇ ਦੇ ਨਾਲ ਰਹਿਣਾ, ਔਰ ਇਸ ਵਾਰੀ ਤੁਸੀਂ ਖਾਸ ਤੌਰ ਤੇ ਇੱਕ ਟ੍ਰਿਬਿਊਟ ਦਿੱਤੀ ਹੈ ਸੋਲਜਰਸ ਨੂੰ ਜਾਂ ਆਪਣੇ ਦੇਸ਼ ਨੂੰ ਦੇਖਿਆ ਜਾਏ ਤਾਂ, ਤੇ ਇਹ ਸਾਰਾ ਦਾ ਆਈਡੀਆ, ਇੱਥੇ ਆਈਡੀਆ ਤੱਕ ਪਹੁੰਚਣਾ, ਮਤਲਬ ਫਸਟ ਟਾਈਮ ਕਦੋਂ ਕੀਤੀ ਸੀ ਤੁਸੀਂ? How did you start?
First time ਮੈਂ ਲਾਈਫ 'ਚ ਟਰੈਕ ਕੀਤਾ ਸੀਗਾ ਜਦੋਂ I think ਮੈਂ ਕਲਾਸ 5 'ਚ ਸੀਗਾ। ਉਦੋਂ ਜਿੱਦਾਂ ਮੈਂ ਤੁਹਾਨੂੰ ਕਿਹਾ, ਮੈਂ ਬੋਰਡਿੰਗ ਸਕੂਲ 'ਚ ਪੜ੍ਹਦੇ ਸੀਗੇ ਇੱਥੇ ਸਨਾਰ 'ਚ, ਐਂਡ ਉੱਥੇ ਹਰ ਸਾਲ ਸਾਨੂੰ ਕੰਪਲਸਰੀ ਸੀਗਾ ਕਿ 5-6 ਦਿਨਾਂ ਦੀ ਹਾਈਕਿੰਗ ਐਂਡ ਕੈਂਪਿੰਗ ਤੇ ਸਕੂਲ ਵਾਲੇ ਲੈ ਕੇ ਜਾਂਦੇ ਸੀਗੇ। ਸੋ ਸ਼ੌਕ ਉੱਥੋਂ ਪੈ ਗਿਆ, ਕੀੜਾ ਜਿਹੜਾ ਕਹਿੰਦੇ ਆ। ਕਲਾਸ 5 ਤੋਂ ਲੈ ਕੇ ਕਲਾਸ 12th ਤੱਕ ਮੈਂ ਹਰ ਸਾਲ ਆਪਾਂ ਕੋਈ ਨਾ ਕੋਈ ਐਡਵੈਂਚਰ ਕੀਤਾ।
ਉਹਦੇ ਬਾਅਦ ਵੀ ਕੰਟੀਨਿਊ ਕੀਤਾ ਤੁਸੀਂ?
ਉਸ ਤੋਂ ਬਾਅਦ ਮੈਂ ਥੋੜਾ ਬਹੁਤ ਲਾਈਫ 'ਚ ਬਿਜ਼ੀ ਹੋ ਗਏ, ਕਾਲਜ ਐਂਡ ਕੰਮਾਂ ਕਾਰਾਂ 'ਚ ਥੋੜੇ ਬਿਜ਼ੀ ਹੋ ਗਏ, ਮਿਊਜ਼ਿਕ ਬਣਾਉਣ 'ਚ ਬਿਜ਼ੀ ਹੋ ਗਏ। ਸੋ ਬਟ ਮੈਂ ਇੱਕ ਇਹ ਹੌਬੀ ਜ਼ਰੂਰ ਰੱਖੀ ਹੈ ਕਿ ਮੈਂ ਸਾਲ 'ਚ ਇੱਕ ਦੋ ਹਾਈ ਆਲਟੀਟਿਊਡ ਟਰੈਕ ਜਾਂ ਕੋਈ ਨਾ ਕੋਈ ਪੀਕ ਮੈਂ ਜ਼ਰੂਰ ਸਮਿਟ ਕਰਦਾ। ਉਹਦੇ ਲਈ ਮੈਂ ਟਾਈਮ ਕੱਢਦਾ, ਕਿਉਂਕਿ ਜਦੋਂ ਤੁਸੀਂ ਇਹੋ ਜਿਹੀਆਂ ਥਾਵਾਂ 'ਤੇ ਜਾਂਦੇ ਹੋ, ਨੈਟਵਰਕ ਨਹੀਂ ਹੁੰਦਾ ਫੋਨ ਦਾ। ਸੋ ਹਫਤਾ, 10 ਦਿਨ, 12 ਦਿਨ, 14 ਦਿਨ, ਜਿੰਨਾ ਵੀ ਟਾਈਮ ਤੁਸੀਂ ਉੱਥੇ ਲਾਉਂਦੇ ਹੋ ਨੇਚਰ ਦੇ ਵਿੱਚ, ਨੇਚਰ ਤੁਹਾਨੂੰ ਬਹੁਤ ਕੁਝ ਸਿਖਾਉਂਦਾ ਹੈ, ਸੈਲਫ ਇੰਟਰੋਸਪੈਕਸ਼ਨ ਦਾ ਟਾਈਮ ਦਿੰਦਾ, ਤੁਹਾਨੂੰ ਮੈਂਟਲ ਕਲੈਰਿਟੀ ਹੋ ਜਾਂਦੀ ਹੈ, ਇੱਕ ਰੀਸੈਟ ਜਿਹੜਾ ਬੰਦਾ ਹੋ ਜਾਂਦਾ ਕਹਿੰਦੇ, ਕਿਉਂਕਿ ਇੰਨੀ ਭੱਜ ਦੌੜ ਦੇ ਵਿੱਚ ਸਾਨੂੰ ਜਿਹੜਾ ਲਾਈਫ ਦੀ ਰੱਟ ਹੈ, ਉਹਦੇ ਵਿੱਚ ਇੰਨੇ ਬਿਜ਼ੀ ਹੋਏ ਹੋਏ ਆ ਕਿ ਸਵੇਰੇ ਉੱਠਦੇ ਹੀ ਫੋਨ ਦੇਖਦਾ ਬੰਦਾ, ਉਸੇ ਦੌੜ 'ਚ ਬਿਜ਼ੀ ਹੈ ਬੰਦਾ। ਤੇ ਜਦੋਂ ਇੰਨੇ ਇਕਾਂਤ 'ਚ ਹੁੰਦੇ ਹੋ, ਤੁਹਾਨੂੰ ਸੈਲਫ ਇੰਟਰੋਸਪੈਕਸ਼ਨ ਦਾ ਟਾਈਮ, ਇੱਕ ਰੀਸੈਟ ਜਿਹੜਾ ਬੰਦਾ ਹੋ ਜਾਂਦਾ। ਸੋ I make sure ਕਿ ਮੈਂ ਹਰ ਸਾਲ ਇੱਕ ਦੋ ਇਹੋ ਜਿਹੇ ਟਰੈਕਸ ਜ਼ਰੂਰ ਕਰਾਂ। ਮੇਰੇ ਯਾਰ ਦੋਸਤ ਬਹੁਤ ਕਹਿੰਦੇ ਕਿ ਸਾਨੂੰ ਵੀ ਲੈ ਕੇ ਚੱਲਿਆ ਕਰ, ਹੁਣ ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਤੁਸੀਂ ਪਹਿਲਾਂ ਆਪਦੀ ਫਿਟਨੈਸ ਓਨੀ ਰੱਖੋ। ਤੇ ਕਹਿਣਾ ਈਜ਼ੀ ਹੁੰਦਾ, ਬਟ ਇੱਥੇ ਇਹੋ ਜਿਹੀਆਂ ਜਗ੍ਹਾ ਤੇ ਜਾਣਾ ਤੇ ਆਪਦੀ ਮਿਸ਼ਨ ਜਿੱਦਾਂ ਫਤਿਹ ਕਰਕੇ ਆਉਣਾ, ਉਹ ਚੈਲੰਜਿੰਗ ਹੁੰਦਾ।
ਤੁਸੀਂ ਪੈਰਾਂ ਦੇ ਨਾਲ ਤਾਂ ਚੜ੍ਹਾਈ ਕੀਤੀ ਪਹਾੜਾਂ ਦੀ, ਕਿਉਂਕਿ ਤੁਸੀਂ ਸੁਰਾਂ ਦੇ ਵੀ ਬਾਦਸ਼ਾਹ ਹੈਗੇ ਹੋ, ਤੁਸੀਂ ਕੰਪੋਜ਼ ਕਰਦੇ ਹੋ, ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਡਿਵੋਸ਼ਨ ਨਾਲ ਲੱਗੇ ਰਹੇ ਔਰ 10-15 ਦਿਨ ਜਾ ਕੇ ਤੁਸੀਂ ਇੱਕ ਵੱਡਾ ਪਹਾੜ ਸਰ ਕਰਕੇ ਆਏ, ਚੋਟੀ ਸਰ ਕਰਕੇ ਆਏ, ਉਸੇ ਤਰੀਕੇ ਦੇ ਨਾਲ ਮਿਊਜ਼ਿਕ ਦੇ ਵਿੱਚ ਵੀ ਚਾਹੁੰਦੇ ਹੋ ਕੋਈ ਵੀ ਇਸ ਤਰੀਕੇ ਦਾ ਇੱਕ ਟ੍ਰਿਬਿਊਟ ਜਿਹੜਾ ਉਹ ਮੈਂ ਦੇਵਾਂ ਆਪਣੇ ਦੇਸ਼ ਨੂੰ ਜਾਂ ਇਸ ਪਾਰਟਿਕੂਲਰ ਮਿਸ਼ਨ ਨੂੰ ਜਿਸ ਦੇ ਲਈ ਤੁਸੀਂ ਚੋਟੀ ਚੜ੍ਹ ਕੇ ਆਏ ਹੋ?
ਹੋਪਫੁਲੀ ਮੈਮ, ਕੁਝ ਕਰਾਂਗੇ, ਮਿਊਜ਼ਿਕ ਦੇ ਵਜੋਂ ਵੀ ਕੁਝ ਕਰਾਂਗੇ ਕਿ ਇੱਕ ਟ੍ਰਿਬਿਊਟਰੀ Song ਆਪਾਂ ਕੁਝ ਬਣਾਈਏ। ਸ਼ਾਇਦ ਮੈਂ ਕੁਝ ਇਹੋ ਜਿਹਾ ਕਰਾਂ। ਹਜੇ ਮੈਂ ਵਾਪਸ ਹੀ ਆਇਆ ਤੇ ਸੋਚ ਜ਼ਰੂਰ ਹੈਗੀ ਆ, ਕੁਝ ਕਰਾਂਗੇ। ਹਜੇ ਮੇਰੀ ਇੱਕ ਐਲਬਮ ਆ ਰਹੀ ਹੈ ਸੈਪਟੈਂਬਰ 12th ਨੂੰ, ਸੋ ਹਜੇ ਉਹਦੇ ਤੇ ਹੁਣ ਕੰਮ ਕਰਾਂਗੇ ਦੁਬਾਰਾ। ਐਂਡ ਜ਼ਰੂਰ ਇਹ ਥਾਟ ਵਧੀਆ ਤੁਸੀਂ ਹੁਣ ਮੈਨੂੰ ਦੇ ਦਿੱਤਾ, ਸੋ ਇਹਦੇ ਉੱਤੇ ਕੰਮ ਜ਼ਰੂਰ ਕਰਾਂਗੇ।
ਖਾਸ ਤੌਰ ਤੇ ਜੇ ਨੌਜਵਾਨਾਂ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਹੀ ਧੱਬਾ ਲੱਗਿਆ ਰਿਹਾ ਕਿ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਰਹੇ ਪਿੱਛੇ ਬਹੁਤ ਲੰਮੇ ਸਮੇਂ ਤੋਂ, ਜਿਹੜਾ ਉਹਨਾਂ ਤੋਂ ਇੱਕ ਟੈਗ ਹੈ ਹਟ ਹੀ ਨਹੀਂ ਰਿਹਾ, ਔਰ ਫਿਰ ਜ਼ਿਆਦਾਤਰ ਨੌਜਵਾਨ ਜਿਹੜੇ ਨੇ ਲਗਾਤਾਰ ਬਾਹਰ ਜਿਹੜੇ ਜਾ ਰਹੇ ਨੇ, ਵਿਦੇਸ਼ਾਂ ਵੱਲ ਜਾ ਰਹੇ ਨੇ। ਬਹੁਤ ਜ਼ਿਆਦਾ ਗੈਪ ਆਇਆ ਹੋਇਆ ਜਿਹੜਾ ਜਨਰੇਸ਼ਨ ਦੇ ਵਿੱਚ। ਇੱਥੇ ਜਨਰੇਸ਼ਨ ਜਿਹੜੀ ਦੂਸਰੀ ਹੈ ਉਹ ਦਿਖ ਹੀ ਨਹੀਂ ਰਹੀ ਹੈਗੀ ਹੈ, ਜਿਹੜੀ ਯੰਗਰ ਹੈਗੀ ਹੈ, ਜ਼ਿਆਦਾਤਰ ਹੁਣ ਓਲਡਰ ਜਨਰੇਸ਼ਨ ਰਹਿ ਜਾਣੀ ਹੈ ਜੇ ਇਹੀ ਲਗਾਤਾਰ ਹੁੰਦਾ ਰਿਹਾ। ਉਸ ਤੋਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ trekking ਦੀ ਗੱਲ ਕਰ ਰਹੇ ਹੋ ਜਾਂ ਇਸ ਤਰੀਕੇ ਦੇ ਜਿਹੜੇ ਨੌਜਵਾਨ ਉਪਰਾਲੇ ਕਰਦੇ ਨੇ, ਡਿਫਰੈਂਟ ਡਿਫਰੈਂਟ ਕੋਸ਼ਿਸ਼ਾਂ ਕਰਦੇ ਨੇ, ਕੋਈ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ? Because you are young buddy and I think you must give some very constructive message to the younger generation.
ਜੀ ਮੈਮ, ਯੰਗਸਟਰਸ ਨੂੰ ਇਹੀ ਮੈਸੇਜ ਹੈ ਕਿ ਕੋਈ ਨਾ ਕੋਈ ਫਿਟਨੈਸ ਐਕਟੀਵਿਟੀ ਨਾਲ ਆਪਦਾ ਤਾਲੁਕ ਜ਼ਰੂਰ ਰੱਖੋ। ਜ਼ਰੂਰੀ ਨਹੀਂ ਹੈ ਜਿਮ ਜਾਣਾ, ਕੋਈ ਨਾ ਕੋਈ ਸਪੋਰਟ ਖੇਡੋ, ਕਿਉਂਕਿ ਜੇ ਬੰਦਾ ਫਿਜ਼ੀਕਲੀ ਫਿਟ ਹੈ, ਬੰਦਾ ਮੈਂਟਲੀ ਫਿਟ ਰਹਿੰਦਾ ਤੇ ਜਿਹੜੇ ਵਿਚਾਰ ਹੈ ਉਹਨਾਂ ਦੇ ਉਹ ਚੰਗੇ ਹੋ ਜਾਂਦੇ। ਸੋ ਡਰੱਗਸ ਤੋਂ ਦੂਰ ਰਹਿਣਾ ਚਾਹੀਦਾ। ਐਂਡ ਮੇਰੀ ਗਵਰਨਮੈਂਟ ਨੂੰ ਵੀ ਇਹ ਦਰਖਾਸਤ ਹੈ ਕਿ ਜਿੱਦਾਂ ਤੁਸੀਂ ਨੇਪਾਲ ਦੇਖੋ, ਨੇਪਾਲ 'ਚ ਇੰਨੇ ਜਿਹੜੇ ਪੀਕਸ ਨੇ, ਨੇਪਾਲ ਦੀ ਇਕੋਨਮੀ ਚੱਲਦੀ ਹੈ ਇਹਨਾਂ ਤੇ। ਸੋ ਇੰਡੀਆ 'ਚ ਇੰਨੀ ਅਨਐਕਸਪਲੋਰਡ ਮਾਊਂਟੇਨਸ ਐਂਡ ਪੀਕਸ ਹੈਗੀਆਂ ਨੇ, ਜਿਹਦੇ ਉੱਤੇ ਗਵਰਨਮੈਂਟ ਉਹਨਾਂ ਨੂੰ ਪ੍ਰਮੋਟ ਕਰਕੇ ਉਹਦੇ ਉੱਤੇ ਕੁਝ ਇਕੋਨਮੀ, ਟੂਰਿਜ਼ਮ ਦੀ ਇਨਕਮ ਜਨਰੇਟ ਕਰ ਸਕਦੀ ਉਹਨਾਂ ਨਾਲ। ਇਹਨੂੰ ਕੋਈ ਸਾਨੂੰ ਕੀ ਕਹਿੰਦੇ ਜਿੱਦਾਂ ਇਨਕਰੇਜਮੈਂਟ ਦੇਣੀ ਚਾਹੀਦੀ ਹੈ ਗਵਰਨਮੈਂਟ ਨੂੰ ਵੀ ਕਿ ਮਾਊਂਟੇਨੀਅਰਿੰਗ ਨੂੰ ਇੱਥੇ ਪ੍ਰਮੋਟ ਕੀਤਾ ਜਾਵੇ।
ਤੁਸੀਂ ਬਹੁਤ ਚੰਗੀ ਗੱਲ ਕਹੀ ਹੈ। ਇੱਥੋਂ ਮੈਂ ਪਿੱਛੇ ਵੀ ਕੁਝ ਮਾਊਂਟੇਨਰਿੰਗ ਕਰਨ ਵਾਲੇ ਲੋਕਾਂ ਦੇ ਨਾਲ, ਮਾਊਂਟੇਨ ਕਲਾਈਮਬਰਸ ਦੇ ਨਾਲ ਮੈਂ ਗੱਲਬਾਤ ਕੀਤੀ। ਉਹਦੇ ਵਿੱਚ ਕਈ ਆਫੀਸਰਸ ਵੀ ਸੀਗੇ, ਕੋਈ ਪੁਲਿਸ 'ਚ ਵੀ ਸੀਗੇ, ਡਿਫਰੈਂਟ ਡਿਫਰੈਂਟ ਮਤਲਬ ਕਿ ਵਾਕ ਆਫ ਲਾਈਫ ਤੋਂ ਲੋਕ ਆਉਂਦੇ ਆ, ਬੱਚੇ ਵੀ ਸੀਗੇ। ਬਟ ਉਹਦੇ ਵਿੱਚ ਇੱਕ ਮੈਂ ਗੱਲ ਦੇਖੀ, ਉਹ ਕਹਿੰਦੇ ਕਿ ਇਹਨੂੰ ਬਹੁਤ ਜ਼ਿਆਦਾ ਜਿੱਦਾਂ ਸਪੋਰਟਸ ਦਾ ਹਿੱਸਾ, ਬਾਕੀ ਸਪੋਰਟਸ ਜਿਵੇਂ ਐਨਕਰੇਜ ਕੀਤੇ ਜਾਂਦੇ ਆ, ਕ੍ਰਿਕਟ ਨੂੰ ਬਹੁਤ ਐਨਕਰੇਜ ਕੀਤਾ ਜਾਂਦਾ, ਸਪਾਂਸਰਸ਼ਿਪਸ ਮਿਲ ਜਾਂਦੀਆਂ, ਇਸ ਤਰ੍ਹਾਂ ਇਹਦੇ ਵਿੱਚ ਬਹੁਤ ਜ਼ਿਆਦਾ ਨਹੀਂ ਹੈ ਜਿਹੜੇ ਵੀ, ਕਿਉਂਕਿ ਬਹੁਤ ਹੀ ਜ਼ਿਆਦਾ ਵੈਸੇ ਤਾਂ ਮਹਿੰਗਾ ਕੰਮ ਹੈਗਾ। This expedition is really very pricey, ਪਰ ਐਕਸਪੈਂਸਿਵ ਹੈਗਾ। ਪਰ ਉਸ ਦੇ ਨਾਲ ਇਹਦੇ ਤੇ ਗਵਰਨਮੈਂਟ ਦੁਆਰਾ ਕੋਈ ਫੰਡਿੰਗ ਜਾਂ ਫਿਰ ਕੋਈ ਸਪਾਂਸਰਸ਼ਿਪ ਜਾਂ ਇੱਦਾਂ ਬੈਕਿੰਗ ਨਹੀਂ ਹੈਗੀ। ਜਿਹੜੇ ਥੋੜ੍ਹੇ ਬਹੁਤ ਅਫੋਰਡ ਕਰ ਸਕਦੇ ਆ, ਉਹ ਤਾਂ ਚਲੋ ਕਰ ਲੈਂਦੇ ਆ, ਬਟ ਆਪਣੇ ਓਨ ਤੇ ਇਹ ਬਹੁਤ ਅੱਛਾ ਸਪੋਰਟ ਹੈਗਾ, ਕਿਉਂਕਿ ਨੇਚਰ ਦੇ ਕੋਲ ਜਾਂਦੇ ਹੋ ਤੁਸੀਂ, ਤੁਸੀਂ ਜ਼ਿੰਦਗੀ ਦੇ ਨਾਲ ਦੋ ਦੋ ਹੱਥ ਹੁੰਦੇ ਹੋ, ਤੁਸੀਂ ਸਮਝ ਪਾਉਂਦੇ ਹੋ ਕਿ ਜ਼ਿੰਦਗੀ ਕਿੰਨੀ ਕੀਮਤੀ ਹੈਗੀ ਹੈ। ਇੱਕ ਹਿਊਮਨ ਹੋਣਾ ਇੱਕ ਜਿੱਥੋਂ ਤੱਕ ਤੁਹਾਡੇ ਕੋਲ ਇੱਕ ਬਹੁਤ ਹੀ ਜ਼ਿਆਦਾ ਚੰਗਾ ਟ੍ਰੈਜਰ ਹੈਗਾ, ਉਹਦੇ ਨਾਲ ਨਾਲ ਇਹ ਕੀਮਤੀ ਵੀ ਬਹੁਤ ਹੈਗੀ ਹੈ। ਉਸ ਨੂੰ ਲੈ ਕੇ ਤੁਸੀਂ ਕੁਝ ਐਡਵਾਈਸ ਜਾਂ ਕੋਈ ਗੱਲਬਾਤ ਆਪਣੀ ਰੱਖਣੀ ਚਾਹੋਗੇ?
ਬਿਲਕੁਲ, ਕਿਉਂ ਜਿੱਦਾਂ ਤੁਸੀਂ ਕਿਹਾ ਕਿ ਇਹ ਬਹੁਤ ਐਕਸਪੈਂਸਿਵ ਇੱਕ ਸਪੋਰਟ ਹੈਗੀ ਹੈ, ਸੋ ਜੋ ਕੋਈ ਅਫੋਰਡ ਕਰ ਸਕਦਾ ਇਕੱਲੇ ਉਹੀ ਕਰ ਸਕਦੇ ਆ expedition, ਬਟ ਗਵਰਨਮੈਂਟ ਵੱਲੋਂ ਜ਼ਰੂਰ ਇਨੀਸ਼ੀਏਟਿਵ ਲੈਣਾ ਚਾਹੀਦਾ ਇਸ ਦੇ ਵੱਲ ਕਿ ਆਪਾਂ ਇੱਕ ਚੰਗਾ ਮੈਸੇਜ ਹੈ ਸੁਸਾਇਟੀ ਨੂੰ। ਸੋ IMF ਹੈਗੀ ਹੈ, IMF ਹੈਗੀ ਹੈ, ਬਟ ਅਗੇਨ ਉਹ ਉੱਥੇ ਫੈਸਿਲਿਟੀਜ਼ ਨਹੀਂ ਇੰਨੀ ਵਧੀਆ। ਸੋ ਜਿੱਦਾਂ ਨੇਪਾਲ ਦੀ ਤੁਸੀਂ ਫੈਸਿਲਿਟੀਜ਼ ਦੇਖੋਗੇ, ਉੱਦਾਂ ਨੇਪਾਲ ਇੰਨੀ ਇਕਨੋਮਿਕਲੀ ਬਹੁਤ ਰਿਚ ਕੰਟਰੀ ਨਹੀਂ ਹੈਗੀ, ਬਟ ਮਾਊਂਟੇਨੀਅਰਿੰਗ ਦੇ ਵੱਲ ਉਹਨਾਂ ਦੀ ਪੂਰੀ ਇੱਕ ਇਕੋਨਮੀ ਚੱਲਦੀ ਹੈ ਇਹਦੇ 'ਤੇ। ਸੋ ਇਸ ਚੀਜ਼ 'ਤੇ ਗਵਰਨਮੈਂਟ ਨੂੰ ਗੌਰ ਕਰਨਾ ਚਾਹੀਦਾ ਐਂਡ ਬਹੁਤ ਵਧੀਆ ਹਿਡਨ ਜੈਮਸ ਹੈ ਇੰਡੀਆ ਕੋਲ। ਜੇ ਤੁਸੀਂ ਦੇਖੋਗੇ, ਇੰਨੀਆਂ ਇੰਨੀਆਂ ਸੋਹਣੀਆਂ ਜਗ੍ਹਾ ਨੇ, ਜਾ ਕੇ ਥਾਵਾਂ ਨੇ। ਸੋ ਇਹਨਾਂ ਨੂੰ ਜੇ ਚੰਗੀ ਤਰ੍ਹਾਂ ਪ੍ਰਮੋਟ ਕੀਤਾ ਜਾਏ, ਲਾਈਮਲਾਈਟ 'ਚ ਲੈ ਕੇ ਆਇਆ ਜਾਏ ਐਂਡ ਮਾਊਂਟੇਨੀਅਰਸ ਨੂੰ ਸਪੋਰਟ ਕੀਤਾ ਜਾਵੇ, ਤਾਂ nothing like it, will be very very great. ਤੁਹਾਡੇ ਚੈਨਲ ਰਾਹੀਂ ਮੈਂ ਜੇ ਜੋ ਕੋਈ ਇਹ ਇੰਟਰਵਿਊ ਦੇਖੂਗਾ, ਉਹਨਾਂ ਨੂੰ ਇਹ ਦਰਖਾਸਤ ਹੈ ਕਿ ਇਹਨੂੰ ਆਪਾਂ ਨੂੰ ਲਾਈਮਲਾਈਟ 'ਚ ਲਿਆ ਕੇ ਮਾਊਂਟੇਨੀਅਰਿੰਗ ਨੂੰ ਪੁਸ਼ ਕਰਨਾ ਚਾਹੀਦਾ, ਕਿ ਮਾਊਂਟੇਨੀਅਰਸ ਨੂੰ ਸਪੋਰਟ ਕਰਨਾ ਚਾਹੀਦਾ।
ਤੁਹਾਨੂੰ ਅੱਗੇ ਵੀ ਵੱਡੇ ਵੱਡੀਆਂ ਚੋਟੀਆਂ ਸਰ ਕਰਨ ਵਾਸਤੇ ਸਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। All the best.
Thank you so much, ma'am. Thank you for your time.
ਇਹ ਸਾਡੇ ਨਾਲ ਸੀਗੇ Arjun Bajwa, ਜਿਹੜੇ ਕਿ BJP ਲੀਡਰ ਫਤਿਹ ਸਿੰਘ ਬਾਜਵਾ ਦੇ ਬੇਟੇ ਨੇ। ਬਹੁਤ ਹੀ ਵਧੀਆ ਕੰਮ ਕਰਕੇ ਆਏ ਆ, ਕਿਉਂਕਿ ਉਹਨਾਂ ਨੇ ਇੱਕ ਸੰਦੇਸ਼ ਦਿੱਤਾ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ BJP ਦਾ ਝੰਡਾ, ਦੇਸ਼ ਦਾ ਝੰਡਾ ਔਰ ਖਾਲਸਾਈ ਝੰਡਾ ਸਭ ਤੋਂ ਉੱਪਰ ਵਾਲੀ ਚੋਟੀ ਤੇ ਜਾ ਕੇ ਉੱਥੇ ਆਪਣਾ ਸਰ ਕੀਤਾ, ਇੱਕ ਫਤਿਹ ਹਾਸਿਲ ਕੀਤੀ ਔਰ ਉੱਥੇ ਗੱਡਿਆ ਜਾ ਕੇ। ਪਰ ਉਸ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸੰਦੇਸ਼ ਦੇਣਾ ਚਾਹੁੰਦੇ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਰਵੇ, ਹੋਰ ਜਿਹੜੀਆਂ ਅਲਾਮਤਾਂ ਨੇ ਉਸ ਤੋਂ ਦੂਰ ਰਹੇ ਔਰ ਫਿਟ ਰਹੇ, ਔਰ ਫਿਜ਼ੀਕਲ ਫਿਟ ਨਾਲੋਂ ਜ਼ਿਆਦਾ ਜ਼ਿੰਦਗੀ 'ਚ ਸਰ ਕੁਝ ਕਰਨਾ ਹੋਵੇ, ਚਾਹੇ ਉਹ ਆਪਣੀ ਨਿੱਜੀ ਜ਼ਿੰਦਗੀ ਹੋਵੇ ਜਾਂ ਫਿਰ ਕੁਝ ਬਾਹਰ ਦੀਆਂ ਅਚੀਵਮੈਂਟਸ ਹੋਣ, ਦੁਨਿਆਵੀ ਅਚੀਵਮੈਂਟਸ, ਉਹਦੇ ਲਈ ਮੈਂਟਲੀ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।